ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਸਾਡੇ ਤਨ ਮਨ ਦੇ ਜੋ ਵੀ ਰੋਗ ਨੇ, ਜੋ ਵੀ ਸਾਡੀਆਂ ਦੁੱਖ ਤਕਲੀਫਾਂ ਨੇ, ਇਹਨਾਂ ਦੀ ਇੱਕੋ ਇੱਕ ਦਵਾਈ ਹੈ, ਉਹ ਹੈ ਭਜਨ ਬੰਦਗੀ, ਨਾਮ ਬਾਣੀ। ਜੇਕਰ ਅੰਮ੍ਰਿਤ ਵੇਲੇ ਉੱਠ ਰਹੇ ਹਾਂ, gurbani ਦਾ ਪਾਠ ਕਰ ਰਹੇ ਹਾਂ, ਭਜਨ ਬੰਦਗੀ ਕਰ ਰਹੇ ਹਾਂ ਜਾਂ ਕਿਸੇ ਵੀ ਤਰੀਕੇ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਹਾਜ਼ਰੀ ਲੱਗ ਰਹੀ ਹੈ, ਤਾਂ ਸਮਝੋ ਸਾਡੇ ਦੁੱਖਾਂ ਦਾ, ਸਾਡੇ ਰੋਗਾਂ ਦਾ ਇਲਾਜ ਹੋ ਰਿਹਾ ਹੈ। ਸਾਡੇ ਹਰ ਦੁੱਖ ਰੋਗ ਦਾ ਇਲਾਜ ਅੰਮ੍ਰਿਤ ਵੇਲਾ ਹੈ ਅਤੇ ਅੰਮ੍ਰਿਤ ਵੇਲੇ ਦੀ ਬੰਦਗੀ। ਪਰ ਆਪਾਂ ਸਭ ਜਾਣਦੇ ਹਾਂ ਕਿ ਜਦੋਂ ਆਪਾਂ ਕੋਈ ਵੀ ਦਵਾਈ ਖਾਂਦੇ ਹਾਂ ਤਾਂ ਨਾਲ ਪਰਹੇਜ਼ ਕਰਨਾ ਬਹੁਤ ਜ਼ਰੂਰੀ ਹੈ। ਜਿਵੇਂ ਕਿ ਸਾਡੇ ਸਰੀਰ ਨੂੰ ਕੋਈ ਦੁੱਖ ਰੋਗ ਲੱਗਦਾ ਹੈ ਤਾਂ ਆਪਾਂ ਡਾਕਟਰ ਦੇ ਕੋਲ ਦਵਾਈ ਲੈਣ ਜਾਂਦੇ ਹਾਂ, ਤਾਂ ਡਾਕਟਰ ਵੀ ਚੈੱਕਅਪ ਕਰਨ ਤੋਂ ਬਾਅਦ ਸਾਨੂੰ ਦਵਾਈ ਦਿੰਦਾ ਹੈ। ਦਵਾਈ ਦੇਣ ਦੇ ਨਾਲ ਪਰਹੇਜ਼ ਦੱਸਦਾ ਹੈ, ਕਿਉਂਕਿ ਦਵਾਈ ਦੇ ਨਾਲ ਪਰਹੇਜ਼ ਕਰਨਾ ਪੈਂਦਾ ਹੈ। ਕਦੇ ਕੋਈ ਐਸਾ ਡਾਕਟਰ ਨਹੀਂ ਦੇਖਿਆ ਹੋਵੇਗਾ ਜੋ ਸ਼ੂਗਰ ਦੇ ਮਰੀਜ਼ ਨੂੰ ਇਹ ਕਵੇ ਕਿ ਤੂੰ ਦਵਾਈ ਖਾਈ ਚੱਲ ਤੇ ਨਾਲ ਮਿੱਠਾ ਵੀ ਖਾਈ ਜਾ, ਨਹੀਂ ਕਹਿੰਦਾ। ਪਰ ਇਹ ਡਾਕਟਰ ਪਰਹੇਜ਼ ਪਹਿਲਾਂ ਦੱਸਣਗੇ ਅਤੇ ਪਰਹੇਜ਼ ਕਰਾਂਗੇ ਤਾਂ ਦਵਾਈ ਦਾ ਅਸਰ ਹੋਵੇਗਾ, ਨਹੀਂ ਤਾਂ ਖਾਧੀ ਹੋਈ ਦਵਾਈ ਦਾ ਅਸਰ ਸਾਡੇ ਸਰੀਰ 'ਤੇ ਨਹੀਂ ਹੋਵੇਗਾ। ਸੰਗਤ ਜੀ, ਉਸੇ ਹੀ ਤਰ੍ਹਾਂ ਜਦੋਂ ਆਪਾਂ ਭਜਨ ਬੰਦਗੀ ਕਰਦੇ ਹਾਂ, ਨਾਮ ਜਪਦੇ ਹਾਂ ਤੇ ਨਾਲ ਨਾਲ ਪਰਹੇਜ਼ ਕਰਨੇ ਵੀ ਬਹੁਤ ਜ਼ਰੂਰੀ ਹਨ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਭ ਤੋਂ ਵੱਡਾ ਪਰਹੇਜ਼ ਸਾਨੂੰ ਦੱਸਿਆ ਹੈ, ਭਾਵ ਕਿ ਸਾਨੂੰ ਸੁਚੇਤ ਕੀਤਾ ਹੈ ਕਿ ਇਹ ਗਲਤੀ ਨਾ ਕਰਿਓ, ਕਿਉਂਕਿ ਇੱਕ ਗਲਤੀ ਐਸੀ ਹੈ ਜੋ ਅਸੀਂ ਰੋਜ਼-ਰੋਜ਼ ਕਰਦੇ ਹਾਂ ਅਤੇ ਇਸ ਗਲਤੀ ਕਰਕੇ ਅਸੀਂ ਆਪਣੇ ਸਾਰੇ ਚੰਗੇ ਕਰਮ, ਆਪਣੀ ਭਜਨ ਬੰਦਗੀ, ਆਪਣੀ ਨੇਕ ਕਮਾਈ, ਦਾਨ ਪੁੰਨ ਆਪਣੇ ਹੱਥੀਂ ਰੋੜ ਦਿੰਦੇ ਹਾਂ। ਇਸ ਮਾੜੇ ਕੰਮ ਤੋਂ ਸਾਨੂੰ ਗੁਰੂ ਸਾਹਿਬ ਜੀ ਨੇ ਵਰਜਿਆ ਹੈ। ਇਹ ਮਾੜਾ ਕੰਮ ਕਰਨ ਦੇ ਸਾਨੂੰ ਨੁਕਸਾਨ ਵੀ ਬਹੁਤ ਹਨ। ਇਹ ਮਾੜਾ ਕੰਮ ਕਿਹੜਾ ਹੈ ਅਤੇ ਕੀ ਨੁਕਸਾਨ ਹਨ, ਇਹ ਸਮਝਣ ਦੇ ਲਈ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੀ। ਸੰਗਤ ਜੀ, ਇੱਦਾਂ ਹੀ ਕਹਿੰਦੇ ਇੱਕ ਵਾਰ ਦੀ ਗੱਲ ਹੈ ਕਿ ਇੱਕ ਦੇਸ਼ ਦਾ ਰਾਜਾ ਜੋ ਕਿ ਬਹੁਤ ਹੀ ਧਰਮੀ ਤੇ ਭਜਨ ਬੰਦਗੀ ਕਰਨ ਵਾਲਾ, ਬੜਾ ਦਾਨ ਪੁੰਨ ਦਾ ਕੰਮ ਕਰਦਾ ਸੀ ਅਤੇ ਕਹਿੰਦੇ ਰਾਜੇ ਦਾ ਰੋਜ਼ ਦਾ ਨੇਮ ਸੀ ਕਿ ਉਹਨੇ ਖਾਣਾ ਖਾਣ ਤੋਂ ਪਹਿਲਾਂ ਕਈ ਬ੍ਰਾਹਮਣਾਂ ਨੂੰ ਭੋਜਨ ਖਵਾਉਣਾ, ਗਰੀਬ ਲੋੜਵੰਦਾਂ ਨੂੰ ਭੋਜਨ ਛਕਾਉਣਾ, ਫਿਰ ਆਪ ਭੋਜਨ ਛਕਣਾ। ਕਹਿੰਦੇ ਇਹ ਕਿਸੇ ਇੱਕ ਦਿਨ ਦਾ ਕੰਮ ਨਹੀਂ ਸੀ, ਰੋਜ਼ ਦਾ ਕੰਮ ਸੀ ਉਸ ਰਾਜੇ ਦਾ। ਇਸ ਕਰਕੇ ਉਹਦੀ ਨੇਕ ਕਮਾਈ ਬਹੁਤ ਵੱਧ ਗਈ ਸੀ, ਬਹੁਤ ਸਾਰੇ ਉਹਨੇ ਪੁੰਨ ਇਕੱਠੇ ਕਰ ਲਏ। ਤਾਂ ਕਹਿੰਦੇ ਇੱਕ ਦਿਨ ਕੀ ਹੋਇਆ ਕਿ ਜਦੋਂ ਹੀ ਬ੍ਰਾਹਮਣਾਂ ਦੇ ਲਈ ਭੋਜਨ ਤਿਆਰ ਹੋ ਰਿਹਾ ਸੀ ਤਾਂ ਕਹਿੰਦੇ ਬਣਦੇ ਹੋਏ ਭੋਜਨ ਦੇ ਵਿੱਚ ਇੱਕ ਜ਼ਹਿਰੀਲੀ ਚੀਜ਼ ਡਿੱਗ ਗਈ।
ਉਹ ਜ਼ਹਿਰੀਲੀ ਚੀਜ਼ ਇਸ ਤਰ੍ਹਾਂ ਡਿੱਗੀ ਕਿ ਉੱਪਰ ਦੀ ਕੋਈ ਪੰਛੀ ਆਪਣੇ ਮੂੰਹ ਦੇ ਵਿੱਚ ਮਰਿਆ ਹੋਇਆ ਸੱਪ ਲੈ ਕੇ ਉੱਡ ਰਿਹਾ ਸੀ। ਗਲਤੀ ਦੇ ਨਾਲ ਉਹ ਪੰਛੀ ਦੇ ਮੂੰਹੋਂ ਮਰਿਆ ਹੋਇਆ ਸੱਪ ਛੁੱਟ ਗਿਆ ਅਤੇ ਉਹ ਸਿੱਧਾ ਆ ਕੇ ਬ੍ਰਾਹਮਣਾਂ ਦੇ ਭੋਜਨ ਦੇ ਵਿੱਚ ਡਿੱਗ ਗਿਆ। ਹੁਣ ਕਹਿੰਦੇ ਕਿ ਸਾਰਾ ਭੋਜਨ ਜ਼ਹਿਰੀਲਾ ਹੋ ਗਿਆ। ਰਾਜੇ ਨੂੰ ਨਹੀਂ ਪਤਾ ਸੀ, ਸੇਵਾਦਾਰਾਂ ਨੂੰ ਵੀ ਨਹੀਂ ਪਤਾ ਸੀ, ਨਾ ਹੀ ਬ੍ਰਾਹਮਣਾਂ ਨੂੰ ਹੀ ਪਤਾ ਸੀ। ਅਣਜਾਣੇ ਦੇ ਵਿੱਚ ਬਹੁਤ ਵੱਡੀ ਗਲਤੀ ਹੋ ਗਈ। ਉਹ ਜ਼ਹਿਰੀਲਾ ਭੋਜਨ ਬ੍ਰਾਹਮਣਾਂ ਨੇ ਛਕ ਲਿਆ, ਸਾਰੇ ਬ੍ਰਾਹਮਣਾਂ ਦੀ ਮੌਤ ਹੋ ਗਈ। ਕਹਿੰਦੇ ਸਾਰੇ ਪਾਸੇ ਹਾਹਾਕਾਰ ਮਚ ਗਈ ਕਿ ਰਾਜੇ ਦੇ ਮਹਿਲ ਦੇ ਵਿੱਚ ਜ਼ਹਿਰੀਲਾ ਭੋਜਨ ਛਕਣ ਕਰਕੇ ਕਈ ਬ੍ਰਾਹਮਣਾਂ ਦੀ ਮੌਤ ਹੋ ਗਈ। ਕਹਿੰਦੇ ਰਾਜਾ ਵੀ ਬੜਾ ਚਿੰਤਾ ਦੇ ਵਿੱਚ, ਕਿਉਂਕਿ ਰਾਜਾ ਤਾਂ ਬਹੁਤ ਨੇਕ ਦਿਲ ਇਨਸਾਨ, ਉਹ ਤਾਂ ਨੇਕ ਇਰਾਦੇ ਦੇ ਨਾਲ ਬ੍ਰਾਹਮਣਾਂ ਦਾ ਭੋਜਨ ਉਹਨਾਂ ਨੂੰ ਛਕਾਉਂਦਾ ਸੀ, ਨੇਕ ਕੰਮ ਕਰਦਾ ਸੀ, ਆਪਣੇ ਚੰਗੇ ਕਰਮ ਬਣਾ ਰਿਹਾ ਸੀ। ਮਾੜਾ ਕੰਮ ਕਰਨ ਤੋਂ ਤਾਂ ਉਹ ਬਹੁਤ ਡਰਦਾ ਸੀ, ਪਰ ਇਹ ਗਲਤੀ ਹੁਣ ਉਹਦੇ ਤੋਂ ਅਣਜਾਣੇ ਦੇ ਵਿੱਚ ਹੋ ਗਈ। ਇਸ ਗਲਤੀ ਦਾ ਉਹਦੇ ਮਨ ਦੇ ਉੱਤੇ ਬਹੁਤ ਜ਼ਿਆਦਾ ਬੋਝ ਸੀ, ਚਿੰਤਾ ਸੀ, ਇੰਨਾ ਵੱਡਾ ਪਾਪ ਮੇਰੇ ਸਿਰੇ ਚੜ੍ਹ ਗਿਆ। ਰਾਜੇ ਦੀ ਪਰਜਾ ਦੇ ਵਿੱਚ ਤਾਂ ਹਾਹਾਕਾਰ ਮਚਣੀ ਹੀ ਸੀ। ਕਹਿੰਦੇ ਧਰਮਰਾਜ ਦੀ ਕਚਹਿਰੀ ਦੇ ਵਿੱਚ ਵੀ ਹਾਹਾਕਾਰ ਮਚ ਗਈ, ਕਿਉਂਕਿ ਉੱਥੇ ਸਮਝ ਨਹੀਂ ਸੀ ਲੱਗ ਰਹੀ ਕਿ ਏਡੇ ਵੱਡੇ ਪਾਪ ਦਾ ਦੋਸ਼ ਕਿਹਨੂੰ ਦਈਏ। ਕਹਿੰਦੇ ਕਿ ਕੋਈ ਕਵੇ ਕਿ ਇਹ ਸਾਰਾ ਦੋਸ਼ ਉਸ ਪੰਛੀ ਦਾ ਹੈ ਜਿਹਨੇ ਮੂੰਹ ਦੇ ਵਿੱਚ ਮਰਿਆ ਹੋਇਆ ਸੱਪ ਲਿਆ ਕੇ ਵਿੱਚ ਸੁੱਟ ਦਿੱਤਾ ਹੈ, ਪਰ ਧਰਮਰਾਜ ਨੇ ਕਿਹਾ ਕਿ ਉਹ ਪੰਛੀ ਦੀ ਕੋਈ ਗਲਤੀ ਨਹੀਂ, ਮਰਿਆ ਹੋਇਆ ਸੱਪ ਉਸ ਪੰਛੀ ਦਾ ਭੋਜਨ ਸੀ, ਉਹ ਤਾਂ ਆਪਣਾ ਭੋਜਨ ਲੈ ਕੇ ਉੱਡ ਰਿਹਾ ਸੀ, ਗਲਤੀ ਦੇ ਨਾਲ ਉਹਦੇ ਮੂੰਹੋਂ ਛੁੱਟ ਗਿਆ। ਕਿਸੇ ਨੇ ਕਿਹਾ ਕਿ ਇਹ ਸਾਰਾ ਦੋਸ਼ ਸੱਪ ਦੇ ਸਿਰ ਮੜ੍ਹ ਦਿੰਦੇ ਹਾਂ, ਉਹ ਵੀ ਰਿਜੈਕਟ ਕਰ ਦਿੱਤਾ ਗਿਆ, ਉਹ ਤਾਂ ਖੁਦ ਹੀ ਮਰਿਆ ਸੀ, ਉਹਨੂੰ ਤਾਂ ਪਤਾ ਨਹੀਂ। ਕਿਸੇ ਨੇ ਕਿਹਾ ਕਿ ਇਹ ਸਾਰਾ ਦੋਸ਼ ਰਾਜੇ ਦਾ ਹੀ ਹੈ, ਰਾਜੇ ਨੂੰ ਧਿਆਨ ਰੱਖਣਾ ਚਾਹੀਦਾ ਸੀ, ਇਹ ਸਾਰਾ ਕੰਮ ਰਾਜੇ ਦੇ ਘਰ ਦੇ ਵਿੱਚ ਹੋਇਆ ਹੈ, ਤਾਂ ਇਹ ਸਾਰਾ ਦੋਸ਼ ਰਾਜੇ ਦੇ ਸਿਰ ਹੀ ਲੱਗੇਗਾ। ਕਹਿੰਦੇ ਹੁਣ ਕੁਝ ਵੀ ਸਮਝ ਨਹੀਂ ਸੀ ਲੱਗ ਰਹੀ। ਕਹਿੰਦੇ ਧਰਮਰਾਜ ਦੀ ਕਚਹਿਰੀ ਦੇ ਵਿੱਚ ਅਜੇ ਇਹ ਵਿਚਾਰ ਵਟਾਂਦਰਾ ਚੱਲ ਹੀ ਰਹੀ ਸੀ ਕਿ ਇਹ ਸਾਰਾ ਦੋਸ਼ ਕਿਹਨੂੰ ਦਈਏ, ਸਬੂਤ ਤਾਂ ਸਾਰੇ ਰਾਜੇ ਵੱਲ ਜਾ ਰਹੇ ਨੇ, ਰਾਜਾ ਹੀ ਦੋਸ਼ੀ ਪਾਇਆ ਜਾ ਰਿਹਾ ਹੈ। ਪਰ ਕਹਿੰਦੇ ਇੱਕਦਮ ਧਰਮਰਾਜ ਦਾ ਧਿਆਨ ਧਰਤੀ ਤੇ ਪਿਆ। ਰਾਜੇ ਦੇ ਮਹਿਲ ਦੇ ਅੱਗੇ, ਕਹਿੰਦੇ ਰਾਜੇ ਦੇ ਮਹਿਲ ਦੇ ਅੱਗੋਂ ਦੋ ਬੰਦੇ ਲੰਘ ਰਹੇ ਸਨ। ਅੱਗੋਂ ਇੱਕ ਬ੍ਰਾਹਮਣ ਉਹਨਾਂ ਨੂੰ ਮਿਲ ਪਿਆ। ਉਹ ਕਹਿੰਦਾ ਕਿ ਭਾਈ, ਇਹ ਉਹੀ ਰਾਜਾ ਹੈ ਜਿਹੜਾ ਬ੍ਰਾਹਮਣਾਂ ਨੂੰ ਭੋਜਨ ਛਕਾ ਕੇ ਫਿਰ ਭੋਜਨ ਛਕਦਾ ਹੈ? ਕਹਿੰਦੇ ਕਿ ਹਾਂ। ਉਹ ਹੱਸੇ ਤੇ ਕਹਿੰਦੇ, ਹਾਂ, ਇਹ ਉਹੀ ਰਾਜਾ ਹੈ, ਜਾ ਤੂੰ ਵੀ ਭੋਜਨ ਛਕ ਤੇ ਮਰ, ਬ੍ਰਾਹਮਣਾਂ ਨੂੰ ਜ਼ਹਿਰੀਲਾ ਭੋਜਨ ਖਵਾ ਖਵਾ ਕੇ ਮਾਰ ਰਿਹਾ ਹੈ।
ਜਾ ਜਾ ਕੇ ਤੂੰ ਵੀ ਛਕ ਲੈ। ਧਰਮਰਾਜ ਨੇ ਕਿਹਾ ਕਿ ਲਓ ਬਈ, ਹੋ ਗਿਆ ਹੈ ਫੈਸਲਾ, ਇਹ ਸਾਰਾ ਦੋਸ਼ ਇਹ ਦੋ ਬੰਦਿਆਂ ਦੇ ਖਾਤੇ ਦੇ ਵਿੱਚ ਪਾ ਦਿਓ। ਧਰਮਰਾਜ ਦੀ ਕਚਹਿਰੀ ਦੇ ਵਿੱਚ ਸਾਰੇ ਹੈਰਾਨ ਹੋ ਗਏ, ਕਹਿਣ ਲੱਗੇ ਕਿ ਇਹ ਦੋ ਬੰਦਿਆਂ ਦਾ ਤਾਂ ਕੋਈ ਇਸ ਘਟਨਾ ਦੇ ਨਾਲ ਲੈਣਾ ਦੇਣਾ ਨਹੀਂ ਹੈ, ਇਹਨਾਂ ਦੇ ਉੱਤੇ ਸਾਰਾ ਦੋਸ਼ ਕਿਵੇਂ ਪੈ ਗਿਆ? ਕਹਿੰਦੇ ਧਰਮਰਾਜ ਨੇ ਕਿਹਾ ਕਿ ਤੁਸੀਂ ਭੁੱਲ ਗਏ ਹੋ, ਇਹ ਕੁਦਰਤ ਦਾ ਨਿਯਮ ਹੈ ਕਿ ਜੋ ਮਨੁੱਖ ਕਿਸੇ ਦੀ ਵੀ ਨਿੰਦਿਆ ਚੁਗਲੀ ਕਰਦਾ ਹੈ, ਉਹਦੇ ਸਾਰੇ ਦੋਸ਼, ਉਹਦੇ ਸਾਰੇ ਮਾੜੇ ਕਰਮ, ਉਹਦੀ ਮੈਲ ਨਿੰਦਿਆ ਚੁਗਲੀ ਕਰਨ ਵਾਲੇ ਬੰਦੇ ਦੇ ਉੱਤੇ ਪੈ ਜਾਂਦੀ ਹੈ। ਇਸ ਕਰਕੇ ਇਹਨਾਂ ਬੰਦਿਆਂ ਦਾ ਰਾਜੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਬ੍ਰਾਹਮਣਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਪਰ ਫਿਰ ਵੀ ਇਹਨਾਂ ਨੇ ਉਹ ਰਾਜੇ ਦੀ ਨਿੰਦਿਆ ਚੁਗਲੀ ਕੀਤੀ ਹੈ, ਉਹਦੀ ਬੁਰਾਈ ਕੀਤੀ ਹੈ। ਇਸ ਕਰਕੇ ਰਾਜੇ ਦਾ ਜੋ ਵੀ ਦੋਸ਼ ਬਣ ਰਿਹਾ ਸੀ, ਇਹ ਸਾਰਾ ਦੋਸ਼ ਇਹਨਾਂ ਦੇ ਸਿਰ ਪਵੇਗਾ, ਇਹਨਾਂ ਨੂੰ ਹੀ ਉਹਦੀ ਸਜ਼ਾ ਮਿਲੇਗੀ। ਸੋ ਸੰਗਤ ਜੀ, ਇਸ ਕਹਾਣੀ ਤੋਂ ਸਾਨੂੰ ਸਿੱਖਿਆ ਕੀ ਮਿਲਦੀ ਹੈ? ਮਹਾਂਪੁਰਖ ਜੀ ਸਾਨੂੰ ਇਹੀ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ ਕਿ ਭਾਈ ਨਿੰਦਿਆ ਚੁਗਲੀ ਕਰਨੀ, ਸੁਣਨੀ ਕਿੰਨਾ ਵੱਡਾ ਪਾਪ ਹੈ, ਕਿੰਨਾ ਵੱਡਾ ਮਾੜਾ ਕਰਮ ਹੈ। ਜਦੋਂ ਆਪਾਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ ਜਾਂ ਸੁਣਦੇ ਹਾਂ ਤਾਂ ਸਮਝੋ ਉਹਦੇ ਸਾਰੇ ਪਾਪ, ਮਾੜੇ ਕਰਮ, ਉਹਦੀ ਮੈਲ ਆਪਣੇ ਸਿਰ 'ਤੇ ਚੁੱਕ ਲੈਂਦੇ ਹਾਂ। ਤਾਂ ਇਹ ਨਿੰਦਿਆ ਚੁਗਲੀ ਕਰਨ ਸੁਣਨ ਦੋਹਾਂ ਤੋਂ ਬਚਣਾ ਹੈ, ਦੋਵਾਂ ਦੀ ਬਰਾਬਰ ਹੀ ਸਜ਼ਾ ਮਿਲਦੀ ਹੈ। ਪਰ ਜਦੋਂ ਹੀ ਸਵੇਰੇ ਉੱਠਦੇ ਸਾਰ ਭਜਨ ਬੰਦਗੀ ਕਰਦੇ ਹਾਂ, ਨਾਮ ਜਪਦੇ ਹਾਂ, ਉਹ ਸਾਡੇ ਨੇਕ ਕਰਮ ਬਣਦੇ ਹਨ। ਨੇਕ ਕਰਮ ਕਮਾ ਕੇ, ਨੇਕ ਕਮਾਈ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਰੋਜ਼ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ, ਜਿਵੇਂ ਤੁਸੀਂ ਕਿਰਪਾ ਕਰਕੇ ਇਹ ਨੇਕ ਕਮਾਈ ਮੇਰੇ ਤੋਂ ਕਰਵਾ ਲਈ, ਹੁਣ ਇਸ ਕਮਾਈ ਨੂੰ ਸੰਭਾਲਣ ਦਾ ਵੀ ਚੱਜ ਬਖਸ਼ੋ। ਸਤਿਗੁਰ ਸੱਚੇ ਪਾਤਸ਼ਾਹ, ਇਹ ਕਮਾਈ ਨੂੰ ਮੈਂ ਸੰਭਾਲ ਪਾਵਾਂ, ਮੇਰੇ 'ਤੇ ਇਹ ਕਿਰਪਾ ਕਰੋ, ਮੈਨੂੰ ਉਹਨਾਂ ਸਾਰੀਆਂ ਮਾੜੀਆਂ ਆਦਤਾਂ, ਉਹਨਾਂ ਸਾਰੇ ਔਗਣਾਂ ਤੋਂ ਦੂਰ ਰੱਖਣਾ ਜੋ ਮੇਰੀ ਨੇਕ ਕਮਾਈ ਨੂੰ ਸੁਣ ਕੇ ਲੈ ਜਾਂਦੇ ਹਨ। ਮਹਾਂਪੁਰਖ ਜੀ ਕਹਿੰਦੇ ਕਿ ਜਦੋਂ ਸਵੇਰੇ ਸਵੇਰ ਆਪਣੇ ਘਰ ਦਾ ਦਰਵਾਜ਼ਾ ਖੋਲ੍ਹੋ, ਘਰ ਦਾ ਦਰਵਾਜ਼ਾ ਖੋਲ੍ਹਣ ਲੱਗਿਆ ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰੋ, ਕਿਸੇ ਵੀ ਸ਼ਬਦ ਦਾ ਜਾਪ ਕਰ ਲਓ, ਪਰ ਗੁਰੂ ਅੱਗੇ ਇਹ ਅਰਦਾਸ ਬੇਨਤੀ ਜ਼ਰੂਰ ਕਰੋ ਕਿ ਸਤਿਗੁਰ ਸੱਚੇ ਪਾਤਸ਼ਾਹ, ਇਸ ਘਰ ਦੇ ਅੰਦਰ ਕੋਈ ਵੀ ਐਸਾ ਜੀਅ ਨਾ ਆਵੇ ਜੋ ਲੋਕਾਂ ਦਾ ਪਾਪ, ਲੋਕਾਂ ਦੀ ਮੈਲ ਚੁੱਕ ਲਿਆਵੇ। ਭਾਵ ਕਿ ਇਸ ਘਰ ਦੀ ਦਹਿਲੀਜ਼ ਦੇ ਅੰਦਰ ਕੋਈ ਵੀ ਨਿੰਦਿਆ ਚੁਗਲੀ ਕਰਨ ਵਾਲਾ ਬੰਦਾ ਨਾ ਆਵੇ। ਜੇ ਕੋਈ ਐਸਾ ਜੀਅ ਸਾਡੇ ਘਰ ਦੇ ਵਿੱਚ ਆਉਣਾ ਚਾਹਵੇ, ਤੁਸੀਂ ਉਹਨੂੰ ਬਾਹਰ ਹੀ ਰੋਕ ਲੈਣਾ, ਬਾਹਰ ਹੀ ਸੰਭਾਲ ਲੈਣਾ। ਸਤਿਗੁਰ ਸੱਚੇ ਪਾਤਸ਼ਾਹ, ਮੈਂ ਕਿਸੇ ਦੇ ਨਾਲ ਚੁਗਲੀ ਨਾ ਕਰਾਂ, ਨਾ ਸੁਣਾਂ, ਇਹ ਕਿਰਪਾ ਤੁਸੀਂ ਮੇਰੇ 'ਤੇ ਕਰ ਦਿਓ।
ਮੈਨੂੰ ਤੁਸੀਂ ਇਸ ਪਾਪ ਤੋਂ ਬਚਾ ਸਕਦੇ ਹੋ। ਰੋਜ਼-ਰੋਜ਼ ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਹੈ, ਕਿਉਂਕਿ ਇਹ ਅਰਦਾਸ ਬੇਨਤੀ ਕਰਨੀ ਸਭ ਤੋਂ ਜ਼ਰੂਰੀ ਹੈ। ਇਹ ਕੰਮ ਆਪਾਂ ਸਭ ਤੋਂ ਜ਼ਿਆਦਾ ਕਰਦੇ ਹਾਂ, ਆਨੰਦ ਬੜਾ ਆਉਂਦਾ ਹੈ, ਪਤਾ ਨਹੀਂ ਲੱਗਦਾ ਘੰਟਿਆਂ ਬੱਧੀ। ਕਈ ਵਾਰ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਰਹਿੰਦੇ ਹਾਂ ਜਾਂ ਫਿਰ ਸੁਣਦੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਜਿਹਦੀ ਨਿੰਦਿਆ ਚੁਗਲੀ ਅਸੀਂ ਕਰ ਰਹੇ ਹਾਂ, ਉਹ ਤਾਂ ਬਖਸ਼ਿਆ ਜਾ ਰਿਹਾ ਹੈ, ਉਹਦੀ ਮੈਲ ਸਾਫ਼ ਹੋ ਰਹੀ ਹੈ, ਉਹਦੀ ਮੈਲ ਸਾਰੀ ਸਾਡੇ ਸਿਰ 'ਤੇ ਚੜ੍ਹ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।